ਮੈਂ ਅਵਤਾਰ ਸਿੰਘ ਜੀ, ਮੈਂ ਚੁਗਾਵੇਂ ਨੂੰ ਬਿਲੋਂਗ ਕਰਦਾ ਆ। ਲੋਪੋਕੇ ਚੁਗਾਵੇਂ ਨੂੰ ਮੇਰੀ ਬੱਸ ਆ, ਜੇ ਇਹਦੀ ਕਿਸੇ ਦੇ ਕਾਰਨਾਂ ਕਰਕੇ ਇਹਨਾਂ ਬੰਦ ਕਰਤੀ ਹੈ ਜੀ। ਵੇਖੋ, ਇਹ ਜਿਹੜਾ ਸੰਘਰਸ਼ ਅਸੀਂ ਆ ਵਿੱਢਿਆ ਆ, ਇਹਦੇ ਵਿੱਚ ਤੀਹ ਬੱਸਾਂ ਦੇ ਵਿੱਚ ਡੇਢ ਸੌ ਪਰਿਵਾਰ ਜੁੜਿਆ ਆ। ਇੱਕ ਇੱਕ ਬੱਸ ਜਿਹੜੀ ਆ, ਉਹਦੇ ਵਿੱਚ ਚਾਰ ਚਾਰ ਪਰਿਵਾਰ ਹਿੱਸੇਦਾਰ ਬਣ ਕੇ ਇਹਨਾਂ ਗੱਡੀਆਂ ਅਸੀਂ ਚਲਾਉਣ ਡਏ ਆ, ਜਿਨ੍ਹਾਂ ਦੇ ਅੱਜ ਤੱਕ ਅਸੀਂ ਟੈਕਸ ਤਾਰਨ ਡਏ ਆ। ਕਈ ਗੱਡੀਆਂ ਸਾਡੀਆਂ ਪਾਸ ਹੀ ਆ, ਸਾਨੂੰ ਕਿਸੇ ਨੇ ਗ- ਗਲਤ ਕਰਕੇ ਕੋਈ ਗੱਡੀਆਂ ਜਿਹੜੀਆਂ ਅਹ, ਮਤਲਬ ਵੀ ਜਿਹੜੀਆਂ ਸਾਡੀਆਂ ਖਿਲਾਰ ਦਿੱਤੀਆਂ ਗਈਆਂ ਨੇ। ਅਸੀਂ ਪ੍ਰਸ਼ਾਸਨ ਨੂੰ, ਸੀਐਮ ਮਾਨ ਸਾਹਿਬ ਨੂੰ, ਕਿਉਂਕਿ ਜਿਹੜੇ ਘਰ ਘਰ ਰੁਜ਼ਗਾਰ ਪਹੁੰਚਾਉਣ ਡਏ ਆ, ਅਸੀਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ ਵੀ ਸਾਨੂੰ ਇਹਨਾਂ ਪਰਮਿਟਾਂ ਦੇ ਵੇਲ ਤੇ ਹੀ ਸਾਨੂੰ ਪਰਮਿਟ ਦਿੱਤੇ ਜਾਣ, ਕਿਉਂਕਿ ਜੇ ਵੱਡੇ ਘਰਾਣੇ ਹੀ ਇੱਧਰ ਆ ਗਏ, ਵੱਡੇ ਘਰਾਣੇ ਜਿਹੜੀਆਂ ਗੱਡੀਆਂ ਤੀਹ ਬੰਦ ਹੋ ਗਈਆਂ ਨੇ, ਵੱਡੇ ਘਰਾਣੇ ਆ ਗਏ ਨੇ, ਉਹ ਉਹਨਾਂ ਦੇ ਦੋਰੋਂ ਉਹਨਾਂ ਅੱਗੇ ਨਹੀਂ ਢਿੱਡ ਭਰਦੇ। ਆ ਜਿਹੜੇ ਬੇਰੁਜ਼ਗਾਰ ਬੇਰੁਜ਼ਗਾਰ ਵਿਚਾਰੇ ਹੋ ਗਏ ਆ, ਇਹ ਕਿੱਧਰ ਜਾਣਗੇ? ਜਿਨ੍ਹਾਂ ਦੇ ਘਰ ਕਿੰਨੇ ਤੇ ਚਾਰ ਮਹੀਨੇ ਹੋ ਗਏ ਸਾਡੀਆਂ ਗੱਡੀਆਂ ਖੜੀਆਂ ਨੂੰ। ਵੇਖੋ, ਗੱਡੀਆਂ ਦੇ ਹਾਲਾਤ ਵੇਖ ਲਓ, ਆ ਗੱਡੀਆਂ ਕਬਾੜ ਹੋਈ ਜਾਂਦੀਆਂ ਜੀ। ਇਹਨਾਂ ਤੇ ਗੌਰ ਕੀਤਾ ਜਾਵੇ। ਸੀਐਮ ਮਾਨ ਨੂੰ ਕਹਿੰਦੇ ਆ ਅਸੀਂ, ਲਾਲਜੀਤ ਭੁੱਲਰ ਨੂੰ, ਟਰਾਂਸਪੋਰਟ ਮੰਤਰੀ ਨੂੰ ਕਹਿੰਦੇ ਆ ਅਸੀਂ, ਸਾਡੀ ਜਿਹੜੀ ਹਲਕਾ ਇੰਚਾਰਜ ਹੈ ਸੋਨੀਆ ਮਾਨ ਜੀ ਨੂੰ ਬੇਨਤੀ ਕਰਦੇ ਆ, ਸਾਡੇ ਚੁਗਾਵੇਂ ਦੇ ਜਿਹੜੇ ਇਸ ਦੇ ਇੰਚਾਰਜ ਆ ਰਾਮ ਸਿੰਘ ਨੂੰ ਬੇਨਤੀ ਕਰਨੇ ਆ। ਅੱਗੇ ਵੀ ਕਈ ਵਾਰ ਮਿਲੇ ਸੀ, ਉਹਨਾਂ ਸਾਨੂੰ ਵਿਸ਼ਵਾਸ ਦਿਵਾਇਆ ਵੀ ਅਸੀਂ ਤੁਹਾਡਾ ਰੁਜ਼ਗਾਰ ਕਿਸੇ ਨਾ ਕਿਸੇ ਤਰ੍ਹਾਂ ਤੋਰਾਂਗੇ, ਪਰ ਜਿਹੜੇ ਕੋਹ ਚੰਦ ਘਰਾਣੇ ਨੇ, ਉਹਨਾਂ ਨੂੰ ਕਿਸੇ ਨਾ ਕਿਸੇ ਗਲਤ ਅਹ, ਲਿਆ ਕੇ ਗ- ਗੱਲਬਾਤ ਗਲਤ ਕਰਕੇ ਸਾ- ਫਿਰ ਸਾਨੂੰ ਵਾਂਝਾ ਰਹਿਣ ਦਿੰਦੇ ਆ। ਅਸੀਂ ਫਿਰ ਇਹਨਾਂ ਤੇ ਬੇਨਤੀ ਕਰਦੇ ਆ ਵੀ ਜਿਹੜੀਆਂ ਇਹ ਵੀਹ ਗੱਡੀਆਂ ਨਜਾਇਜ਼ ਚੱਲਣ ਦੀਆਂ, ਵੀਹ ਗੱਡੀਆਂ ਚੱਲਣ ਡੀਆਂ ਨੇ, ਉੱਨੀ ਕਿੱਥੇ ਪੰਜਾਹ ਚੱਲਦੀਆਂ ਸੀ, ਹੁਣ ਵੀਹ ਚੱਲਦੀਆਂ ਨੇ। ਇਹ ਵੇਖੋ ਵੀ ਸਵਾਰੀ ਇੰਨੀ ਖੱਜਲ ਖਰਾਬ ਹੋਣ ਡਈ ਆ, ਕਈ ਕਿਸੇ ਭਜਾਈ ਫਿਰਦੇ, ਕਦੀ ਐਂ ਨੂੰ ਭਜਾ ਕੇ ਲੈ ਜਾ, ਕਦੀ ਆਉ ਨੂੰ ਭਜਾ ਕੇ ਲੈ ਜਾ। ਅਸੀਂ ਬੇਨਤੀ ਕਰਦੇ ਆ ਵੀ ਇਹ ਜਿਹੜਾ ਜਿੱਦਾਂ ਰੁਜ਼ਗਾਰ, ਤੁਸੀਂ ਵੇਖ ਲਓ ਵੀ ਜੇ ਪੰਜਾਹ ਗੱਡੀਆਂ ਚੱਲਦੀਆਂ ਸੀ ਤੇ ਕੰਮ ਦੋ ਦੋ ਤਿੰਨ ਤਿੰਨ ਚੱਕਰ ਲੱਗਦੇ ਸੀ, ਸਹੀ ਚੱਲੀ ਜਾਂਦਾ ਸੀ। ਹੁਣ ਅਠਾਰਾਂ ਉੱਨੀ ਗੱਡੀਆਂ ਚੱਲਣ ਡੀਆਂ, ਉਹਨਾਂ ਵਿੱਚੋਂ ਵੀ ਸੱਤ ਅੱਠ ਗੱਡੀਆਂ ਨਜਾਇਜ਼ ਚੱਲਦੀਆਂ ਨੇ, ਜਿਨ੍ਹਾਂ ਦੇ ਕੰਡਕਟਰ ਅਸੀਂ ਜੀਐਮ ਨੂੰ ਬੜੀ ਵਾਰ ਦੇ ਚੁੱਕੇ ਆ, ਵਨ ਨੂੰ, ਟੂ ਨੂੰ ਵੀ, ਵਨ ਨੂੰ, ਟੂ ਨੂੰ ਵੀ ਕੋਰਟ ਦੇ ਆਰਡਰ ਆ। ਵੇਖੋ, ਇਹ ਪ੍ਰਸ਼ਾਸਨ ਦੀ ਮਿਲੀ ਭੁਗਤ ਦੇ ਨਾਲ ਉਹ ਗੱਡੀਆਂ ਨਹੀਂ ਬੰਦ ਹੋਣ ਡੀਆਂ।
ਅਸੀਂ ਵੇਖੋ ਅ, ਕਿੱਦਾਂ ਅਸੀਂ ਧੱਕੇ ਖਾਣ ਡਏ ਆ, ਰੋਟੀ ਤੋਂ ਵੀ ਰੁਜ਼ਗਾਰ ਹੋ ਗਏ ਆ, ਸਾਡਾ ਬਹੁਤ ਜ਼ਿਆਦਾ ਮੰਦਾ ਹਾਲ ਆ, ਮਰਨ ਕਰਾਏ ਆਏ ਆ। ਸਾਡਾ ਸੰਘਰਸ਼ ਆ, ਅਸੀਂ ਦੋ ਦਿਨ ਦਾ ਜੀਐਮ ਨੂੰ ਇੱਕ ਨੂੰ ਦੋ- ਤੇ ਦੋ ਨੂੰ ਟਾਈਮ ਦੇਣਾ ਆ। ਅੰਮ੍ਰਿਤਸਰ ਕਾਊਂਟਰ ਤੇ ਬਹਿ ਕੇ ਗੱਡੀਆਂ ਸਾਰੀਆਂ ਚੈੱਕ ਕੀਤੀਆਂ ਜਾਣ, ਚੈੱਕ ਕਰਕੇ ਜਿਹੜੀਆਂ ਗੱਡੀਆਂ ਦੀ ਪਾਸਿੰਗ ਨਹੀਂ ਹੈਗੀ, ਜਿਹੜੀਆਂ ਗੱਡੀਆਂ ਡਿਫਾਲਟਰ ਆ, ਉਹ ਬਾਹਰ ਕੱਢੀਆਂ ਜਾਣ, ਉਹ ਬੰਦ ਕੀਤੀਆਂ ਜਾਣ ਤੇ ਅ, ਤੇ ਸਾਨੂੰ ਇਨਸਾਫ ਦਿਵਾਇਆ ਜਾਵੇ। ਸਾਨੂੰ ਹੜਤਾਲ ਦੇ ਆਧਾਰ ਤੇ ਜਿਹੜੇ, ਕਿਉਂਕਿ ਜਿਹੜੇ ਕਈ ਗੱਡੀਆਂ ਦਾ ਤੀਆਂ ਜੋ ਹੈਗੀਆਂ, ਜਿਹੜੀਆਂ ਵੀਹ ਗੱਡੀਆਂ ਅਜੇ ਤੱਕ ਵੀ ਟੈਕਸ ਤੇ ਸਭ ਕੁਝ ਕਲੀਅਰ ਆ, ਇਸ ਦੇ ਆਧਾਰ ਤੇ ਇਹਨਾਂ ਨੂੰ ਪਰਮਿਟ ਦਿੱਤੇ ਜਾਣ, ਜਿਹੜਾ ਕਿ ਅਸੀਂ ਅੱਜ ਸਾਡੀ ਰੋਜੀ ਰੋਟੀ ਬਚ ਸਕੇ।
ਰੋਟੀ ਰੋਟੀ ਬਚਾਈ ਆ।
ਇਹ ਗੱਲ ਜਿਹੜੀ ਆ ਅਸੀਂ ਬੇਨਤੀ ਕਰਦੇ ਆ ਵੀ ਮਾਨ ਸਾਹਿਬ ਦੇ ਧਿਆਨ 'ਚ ਲਿਆਂਦੀ ਜਾਵੇ, ਕਿਉਂਕਿ ਸੀਐਮ ਮਾਨ ਸਾਹਿਬ ਦੇ ਧਿਆਨ 'ਚ ਲਿਆਂਦੀ ਜਾਵੇ, ਜਿਹੜੇ ਘਰ ਘਰ ਰੁਜ਼ਗਾਰ ਦੇਣ ਡਏ ਆ, ਸਾਨੂੰ ਵੀ ਰੁਜ਼ਗਾਰ ਜਿਹੜਾ ਖੋਇਆ ਸਾਨੂੰ ਦਿੱਤਾ ਜਾਵੇ। ਅ ਬਹੁਤ ਇਹਨਾਂ ਦੇ ਧੰਨਵਾਦੀ ਹੋਵਾਂਗਾ। ਹੁਣ ਆ ਸੰਘਰਸ਼ ਤੇ ਵੀ ਦੋ ਦਿਨ ਦਾ ਹੀ ਜੀਐਮ ਨੂੰ ਟਾਈਮ ਦੇਣਾ, ਜੇ ਨਾ ਆਇਆ ਫਿਰ ਇਹ ਜਾ ਕੇ ਬੱਸ ਅੱਡੇ ਵੱਡਾ ਸੰਘਰਸ਼ ਕਰਕੇ ਪਰਿਵਾਰ ਸਮੇਤ ਵਿੱਚ ਬਹਿ ਕੇ ਕਦੀ ਕਦੀ ਗੱਡੀ ਜਿਹੜੀਆਂ ਤੀਹ ਹੈਗੀਆਂ ਸਾੜ ਦਿੱਤੀਆਂ ਜਾਣਗੀਆਂ। ਇਹ ਹੁਣ ਪ੍ਰਸ਼ਾਸਨ ਹੀ ਜ਼ਿੰਮੇਵਾਰ ਹੋਊਗਾ ਜਾਂ ਜੀਐਮ ਜ਼ਿੰਮੇਵਾਰ ਹੋਊਗਾ ਜਾਂ ਆਰਟੀਓ ਜ਼ਿੰਮੇਵਾਰ ਹੋਊ, ਜਿਹੜਾ ਗੱਡੀਆਂ ਨਜਾਇਜ਼ ਚਲਾਉਣ ਡਿਆ ਆ। ਤੇ ਸਾਨੂੰ ਪਰਮਿਟ ਦਿੱਤੇ ਜਾਣ ਤੇ ਜਿਹੜੇ ਸਾਡੇ ਜਿਹੜੇ ਬੰਦ ਕੀਤੇ ਆ ਤੀਹ ਪਰਮਿਟ, ਅਸੀਂ ਆਨੇ ਵੀ ਜੇ ਜੇ ਕਿ- ਕਿਸੇ ਵੀ ਸਕੀਮ ਚ ਲਿਆ ਕੇ ਬੇਨਤੀ ਕੀਤੀ ਜਾਂਦੀ ਆ ਵੀ ਕਾਨੂੰਨ ਸਾਰਿਆਂ ਲਈ ਇੱਕੋ ਹੀ ਆ, ਜੇ ਸਰਕਾਰ ਨੇ ਸਾਰੇ ਪ- ਪਰਮਿਟ ਬੰਦ ਕੀਤੇ ਤੇ ਇਹ ਵੀ ਬੰਦ ਹੋਣੇ ਚਾਹੀਦੇ ਆ ਜਾਂ ਫਿਰ ਇਹ ਵੀ ਚੱਲਦੀਆਂ ਰਹਿਣ ਜਾਣ,
ਜਾਂ ਵੀ ਵੀਹ ਬੰਦ ਕਰ ਦੇ, ਸਾਰੀਆਂ ਵੀ ਚੱਲਣ।
ਇਹ ਜਿਹੜੀਆਂ ਸਾਂਝੀਆਂ ਨਾਲ ਚੱਲੀਆਂ ਜਾਣ।
ਇੱਕ ਘਰ ਦੇ ਵਿੱਚ ਦੋ ਕਾਨੂੰਨ ਤੇ ਹੋ ਨਹੀਂ ਸਕਦੇ ਜੋ ਵੀਹ ਚੱਲਣ।
ਜੀ, ਕੀ ਮਸਲਾ ਜਿਹੜਾ?
ਮੇਰਾ ਨਾਮ ਕੁਲਦੀਪ ਸਿੰਘ ਜੇ, ਮੈਂ ਮਿੰਨੀ ਬੱਸ ਯੂਨੀਅਨ ਜਿਹੜੀ ਚੋਗਾਵੇਂ ਤੋਂ ਅੰਮ੍ਰਿਤਸਰ ਚੱਲਦੀਆਂ, ਮੇਰੇ ਕੋਲ ਵੀ ਦੋ ਗੱਡੀਆਂ ਹੈਗੀਆਂ ਤੇ ਸਰਕਾਰ ਦੀਆਂ ਕੋਲ ਜਿਹੜੀਆਂ ਗਲਤ ਪਾਲਿਸੀਆਂ ਪਹਿਲੋਂ ਵਾਲੀਆਂ ਬਣੀਆਂ ਸੀ, ਉਹਨਾਂ 'ਚ ਸਾਡੀਆਂ ਪੰਜਾਹ ਗੱਡੀਆਂ 'ਚੋਂ ਜਿਹੜੀਆਂ ਚੱਲਦੀਆਂ ਮਿੰਨੀ ਬੱਸਾਂ 'ਚੋਂ ਇਕੱਤੀ ਗੱਡੀਆਂ ਖਲੋ ਗਈਆਂ, ਉੱਨੀ ਗੱਡੀਆਂ ਜਿਹੜੀਆਂ ਚੱਲਣ ਡੀਆਂ ਇੱਥੇ। ਤੇ ਜਿੱਦਾਂ ਸਾਡੀਆਂ ਗੱਡੀਆਂ ਤੀਹ ਇਕੱਤੀ ਗੱਡੀਆਂ ਜਿਹੜੀਆਂ ਖਲੋਤੀਆਂ ਸਿਰਫ ਨਜਾਇਜ਼, ਜਿੱਦਾਂ ਵੀ ਕਾਗਜ਼ ਨਹੀਂ ਹੈਗੇ ਕਿਸੇ ਦੇ, ਪਾਸਿੰਗ ਨਹੀਂ ਹੈਗੀ, ਉਹਦੇ ਬਾਅਦ ਤੇ ਸਾਡੀਆਂ ਗੱਡੀਆਂ ਜਿਹੜੀਆਂ ਟਾਈਮਾਂ 'ਚੋਂ ਬਾਹਰ ਕੱਢੀਆਂ ਨਾ। ਤੇ ਜਿਹੜੀਆਂ ਉੱਨੀ ਗੱਡੀਆਂ ਚੱਲਣ ਡੀਆਂ, ਉਹਨਾਂ ਦੇ ਵਿੱਚ ਵੀ ਕਈ ਗੱਡੀਆਂ ਇਹੋ ਜਿਹੀਆਂ ਹੈਗੀਆਂ ਜਿਨ੍ਹਾਂ ਦਾ ਕੋਈ ਪਾਸਿੰਗ ਨਹੀਂ ਹੈਗੀ, ਕਿਸੇ ਦੇ ਕਿਸੇ ਦੇ ਟੈਕਸ ਟੁੱਟੇ ਆ। ਜਿੱਦਾਂ ਹੋਰ ਨੰਬਰ ਵਾਲੀ ਗੱਡੀ ਕੋਈ ਹੋਰ ਚੱਲਣ ਡਈ ਇੱਥੇ, ਪਰਮਿਟ ਤੇ ਗੱਡੀ ਦਾ ਨੰਬਰ ਹੋਰ ਆ, ਇੱਥੇ ਹੋਰ ਕੋਈ ਚੱਲਣ ਡੀਆਂ ਆ। ਅਸੀਂ ਠੱਪੇ ਠੁੱਪੇ ਵਾਲੀਆਂ ਗੱਡੀਆਂ ਵਿੱਚ ਹੈਗੀਆਂ ਦੋ ਤਿੰਨ ਵਾਰ ਅਸੀਂ ਜੀਐਮ ਨੂੰ ਵੀ ਕਹਿ ਤਾ ਵੀ ਜੇ ਸਾਡੀਆਂ ਗੱਡੀਆਂ ਖਿਲਾਰੀਆਂ ਤੇ ਇਹ ਵੀ ਖਿਲਾਰੋ, ਪਰ ਜੀਐਮ ਇਸ ਬੰਨੇ ਤੇ ਧਿਆਨ ਨਹੀਂ ਦੇਣ ਡੀਆਂ। ਇਹ ਪ੍ਰਸ਼ਾਸਨ ਦੀ ਸਹਿ ਨਾਲ ਗੱਡੀਆਂ ਜਿਹੜੀਆਂ ਚੱਲਣ ਡੀਆਂ ਤੇ ਬਾਕੀ ਫੇਰ ਵੀ ਸਭ ਕੁਝ ਦਿੱਤਾ ਸੀ ਉੱਥੇ।
ਆ ਕੋਰਟ ਦੇ ਆਰਡਰ ਵੀ ਸਾਰੇ ਦਿੱਤੇ ਆ ਜੀ।
ਬਾਕੀ ਇਹ ਗੱਲ ਜਿਹੜਾ ਬੱਬੂ ਪ੍ਰਧਾਨ ਆ, ਉਹ ਵੀ ਸਾਡੇ ਨਾਲ ਆ। ਚਲੋ ਸਾਡਾ ਜਦੋਂ ਵੀ ਅਸੀਂ ਆਨੇ ਉਹਨੂੰ ਸਾਡੇ ਨਾਲ ਜਾਂਦਾ ਆ। ਨਵੇਂ ਪਰਮਿਟ ਸਾਡੇ ਸਰਕਾਰ ਨਾਲ ਜਿਹੜੀ ਗੱਲ ਚੱਲਣ ਡਈ ਵੀ ਸਾਨੂੰ ਜਾਂ ਦਿੱਤੇ ਜਾਣ। ਸਾਡੀਆਂ ਜਿਹੜੀਆਂ ਬੰਦ ਗੱਡੀਆਂ ਹੋ ਗਈਆਂ ਆ, ਉਹਦੇ ਵਿਹਾਵ ਤੇ ਵੱਡੇ ਵੱਡੇ ਧਨਾੜ ਦੂਜਿਆਂ ਰੂਟਾਂ ਤੋਂ ਜਿਨ੍ਹਾਂ ਦੇ ਵੱਡੀਆਂ ਗੱਡੀਆਂ ਚੱਲਣ ਡੀਆਂ ਅੱਗੇ, ਉਹ ਇਹਨੂੰ ਗੱਡੀਆਂ ਲਿਆ ਕੇ ਚਲਾਉਣਾ ਚਾਹੁੰਦੇ ਆ। ਤੇ ਇਹਦੇ 'ਚ ਅਸੀਂ ਸਰਕਾਰ ਨੂੰ ਇਹੋ ਹੀ ਮੰਗ ਕਰਦੇ ਆ ਵੀ ਜਿਹੜੇ ਧਨਾੜ ਅੱਗੇ ਜਿਨ੍ਹਾਂ ਕੋਲ ਦਸ ਦਸ ਵੀਹ ਵੀਹ ਗੱਡੀਆਂ ਹੈਗੀਆਂ, ਦੂਜਿਆਂ ਰੂਟਾਂ ਤੇ ਚੱਲਦੇ ਵੱਡੀਆਂ ਗੱਡੀਆਂ ਵਾਲੇ, ਉਹਨਾਂ ਨੂੰ ਐ ਨੂੰ ਟਾਈਮ ਟੇਬਲ ਦੇਣ ਦੀ ਬਜਾਏ ਸਾਨੂੰ ਸਾਨੂੰ ਰੁਜ਼ਗਾਰ ਦਿੱਤਾ ਜਾਵੇ, ਸਾਨੂੰ ਜਾਂ ਵੱਡੇ ਪਰਮਿਟ ਦਿੱਤੇ ਜਾਣ। ਜਿੱਦਾਂ ਤੀਹ ਗੱਡੀਆਂ ਖਲੋਤੀਆਂ, ਅਸੀਂ ਸਰਕਾਰ ਤੋਂ ਇਹੋ ਮੰਗ ਕਰਦੇ ਹਾਂ ਵੀ ਅਸੀਂ ਟੈਕਸ ਤਾਰਾਂਗੇ, ਸਾਨੂੰ ਪੰਦਰਾਂ ਹੀ ਵੱਡੇ ਪਰਮਿਟ ਦਿੱਤੇ ਜਾਣ, ਭਿੰਡੀਆਂ ਤੱਕ, ਰਾਣੀਆਂ ਤੱਕ, ਬੜੇ ਰੂਟ ਹੈਗੇ ਆ ਜਿੱਧਰ ਇੱਧਰ। ਸਾਨੂੰ ਸਰਕਾਰ ਤੋਂ ਇਹੋ ਹੀ ਮੰਗ ਆ ਕਿ ਜੇ ਸਾਡਾ ਰੋਜ਼ਗਾਰ ਬੰਦ ਹੋਇਆ ਤੇ ਸਾਨੂੰ ਵੱਡੀਆਂ ਗੱਡੀਆਂ ਦੇ ਪਰਮਿਟ ਦੇ ਕੇ, ਸਾਨੂੰ ਕਿਸੇ ਪਾਲਿਸੀ 'ਚ ਪਾ ਕੇ ਸਾਨੂੰ ਰੁਜ਼ਗਾਰਾਂ ਨੂੰ ਤੀਹਾਂ ਦੇ ਪੰਦਰਾਂ ਹੀ ਭਾਵੇਂ ਦਿੱਤੇ ਜਾਣ, ਸਾਨੂੰ ਅਸੀਂ ਰਲ ਮਿਲ ਕੇ ਚਲਾ ਲਾਂਗੇ। ਜਿਨ੍ਹਾਂ ਦੇ ਅੱਗੇ ਹੈਗੇ ਉਹਨਾਂ ਨੂੰ ਭਾਵੇਂ ਨਾ ਦਿੱਤੇ ਜਾਣ, ਜਿਨ੍ਹਾਂ ਦੇ ਨਹੀਂ ਹੈਗੇ ਉਹਨਾਂ ਨੂੰ ਪਰਮਿਟ ਦਿੱਤੇ ਜਾਣ। ਇਹ ਜਿੰਨਾ ਵੀ ਆ, ਇਹ ਸਾਡਾ ਸੋਨੀਆ ਮਾਨ ਨਾਲ ਵੀ ਗੱਲ ਮੈਡਮ ਨਾਲ ਚੱਲਣ ਡਈ ਆ, ਉਹ ਵੀ ਕਹਿੰਦੇ ਵੀ ਤੁਹਾਨੂੰ ਅਸੀਂ ਰੁਜ਼ਗਾਰ ਦੇਵਾਂਗੇ, ਪਰ ਇਹ ਪ੍ਰਸ਼ਾਸਨ ਦੀ ਸ਼ਹਿ ਤੇ ਜਿਹੜਾ ਜੋ ਵੀ ਕੰਮ ਚੱਲਣ ਡਿਆ, ਇਹ ਪ੍ਰਸ਼ਾਸਨ ਦੀ ਸ਼ਹਿ ਤੇ ਸਾਰਾ ਚੱਲਣ ਡਿਆ।
ਜਿਹੜੇ ਤੁਸੀਂ ਕਹਿੰਦੇ ਗਲਤ ਨੰਬਰ ਲਾ ਕੇ ਅਹ, ਕਰੀ ਜਾਂਦੇ, ਕੋਈ ਧਿਆਨ ਨਹੀਂ ਦਿੰਦਾ ਜਦੋਂ ਜਾਂ ਕੋਈ ਪਿੱਛੇ ਜਿਵੇਂ ਕੋਈ ਆ ਗਏ, ਪਿੱਛੇ ਜੇ ਕੋਈ ਬੰਦੇ ਆ ਗਏ ਥੱਲੇ, ਉਹਨਾਂ ਦਾ ਕੌਣ ਜ਼ਿੰਮੇਵਾਰ ਹੁੰਦਾ?
ਅਸੀਂ ਸਾਰਾ ਜੀਐਮ ਟੂ ਨੂੰ ਇਹ ਸਾਰਾ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ ਦਾ। ਸਾਰੀਆਂ ਗੱਡੀਆਂ ਜਿਹੜੀਆਂ ਅਸੀਂ ਜੀਐਮ ਨੂੰ ਲਿਖ ਕੇ ਦਿੱਤਾ ਵੀ ਜਿਹੜੀਆਂ ਗੱਡੀਆਂ ਨਜਾਇਜ਼ ਆ, ਸਾਡੇ ਕੋਲ ਵੀ ਕਾਗਜ਼ ਵੀ ਹੈਗੇ, ਜਿਹੜਾ ਨੰਬਰ ਪਾ ਕੇ ਦਿੱਤੇ ਅਸੀਂ ਸਾਰੇ ਕੋਡ ਦੀਆਂ ਸਾਰੇ ਲੱਗੇ ਨਾਲ, ਜੋ ਕੁਛ ਵੀ ਹੈਗਾ, ਪਰ ਪ੍ਰਸ਼ਾਸਨ ਦੀ ਰਲੀ ਮਿਲੀ ਨਾਲ ਸਭ ਕੁਝ ਚੱਲਣ ਡਿਆ ਇੱਥੇ।
ਕੋਰਟ ਦੀਆਂ ਕੰਡਕਟਰਾਂ ਨਾਲ
ਇਹ ਮਹੀਨਾ ਜਾਂਦਾ, ਹਫ਼ਤਾ ਜਾਂਦਾ, ਜੇ ਤੁਹਾਨੂੰ ਪਤਾ
ਮਹੀਨਾ ਦੇ ਸਭ ਕੁਝ ਜਾਂਦਾ ਹੀ ਆ, ਤੁਹਾਨੂੰ ਪਤਾ ਸਰਕਾਰਾਂ ਦਾ ਕੰਮ ਜਿਹੜਾ ਕਿੱਦਾਂ ਵੀ ਚੱਲਦਾ, ਉਹ ਦੇ ਲੈ ਕੇ ਸਭ ਕੁਝ ਚੱਲਦਾ ਆ।
ਆਉਣ ਵਾਲਾ ਸੰਘਰਸ਼ ਕੀ ਤੁਹਾਡਾ, ਜੇ ਨਹੀਂ ਕੋਈ ਮੰਗਾਂ?
ਅਸੀਂ ਤਾਂ ਹਲੇ ਵੇਖੋ ਜੀ, ਅਸੀਂ ਮਿੰਨੀ ਬੱਸਾਂ ਵਾਲੇ ਜਿਹੜੇ ਬੇਰੁਜ਼ਗਾਰ ਹੀ ਉਹੀ ਇਕੱਠੇ ਹੋਏ ਆ। ਜੇ ਇੱਕ ਦੋ ਦਿਨਾਂ ਤੱਕ ਇਹ ਗੱਡੀਆਂ ਜਿਹੜੀਆਂ ਨਜਾਇਜ਼ ਆ ਇਹ ਵੀ ਨਾ ਬੰਦ ਕੀਤੀਆਂ ਗਈਆਂ ਤਾਂ ਅਸੀਂ ਹਰ ਵੱਡਾ ਸੰਘਰਸ਼ ਜਿਹੜਾ ਲੀਕਾਂਗੇ, ਇਹਦੇ 'ਚ ਜੀਐਮ ਜ਼ਿੰਮੇ ਜ਼ਿੰਮੇਵਾਰ ਜਿਹਦੇ 'ਚ।
ਸਰਕਾਰ ਦੇ ਕਮਾਊ ਪੁੱਤ ਹੈ ਜੀ।
ਮੈਂ Doctor Narinder Kumar Chugawan, mini bus operator union ਦਾ ਮੈਂਬਰ ਆ ਔਰ ਮੇਰੀ ਆਪਣੀ ਇੱਕ ਨਿੱਜੀ ਬੱਸ ਵੀ ਨਾਲ ਹੀ ਆ।
ਹਾਂਜੀ ਡਾਕਟਰ ਸਾਹਿਬ।
ਅਸੀਂ ਬੇਨਤੀ ਇਹ ਕਰਦੇ ਹਾਂ ਕਿ ਇਹ ਮਿੰਨੀ ਬੱਸਾਂ ਦੇ ਪਰਮਿਟ ਸਾਨੂੰ ਬੇਰੁਜ਼ਗਾਰੀ ਦੇ ਖਾਤੇ ਦੇ ਵਿੱਚ ਸਾਨੂੰ ਉੱਨੀ ਸੌ ਨੱਬੇ, ਇਕਾਨਵੇਂ, ਬਾਨਵੇਂ ਤੋਂ ਦਿੱਤੇ ਗਏ ਸੀ ਬੇਰੁਜ਼ਗਾਰਾਂ ਨੂੰ। ਜਦੋਂ ਅੱਤਵਾਦ ਦਾ ਟਾਈਮ ਸੀ ਤੇ ਬੇਰੁਜ਼ਗਾਰਾਂ ਨੂੰ ਪਰਮਿਟ ਦਿੱਤੇ ਗਏ ਸੀ ਕਿ ਇਹ ਬੇਰੁਜ਼ਗਾਰ ਕਿਤੇ ਭਟਕ ਕੇ ਗਲਤ ਰਸਤੇ ਨਾ ਪੈ ਜਾਣ। ਉਦੋਂ ਤੋਂ ਲੈ ਕੇ ਕੱਲ੍ਹ ਤੱਕ, ਅੱਜ ਤੱਕ ਅਸੀਂ ਟੈਕਸ ਤਾਰਦੇ ਹਾਂ, ਪਰਮਿਟ ਰਿਨਿਊ ਕਰਾਉਂਦੇ ਹਾਂ। ਸਾਡੀਆਂ ਮਿੰਨੀ ਬੱਸ ਯੂਨੀਅਨ ਦੀਆਂ ਪੰਜਾਹ ਗੱਡੀਆਂ ਚੱਲਦੀਆਂ ਸੀ ਅੰਮ੍ਰਿਤਸਰ ਚੁਗਾਵਾਂ ਲੋਪੋਕੇ, ਜਿਹਦੇ ਵਿੱਚੋਂ ਕਿਸੇ ਕਾਰਨਾਂ ਕਰਕੇ ਸਾਡੀਆਂ ਤੀਹ ਗੱਡੀਆਂ ਬੰਦ ਕਰ ਦਿੱਤੀਆਂ ਗਈਆਂ। ਅਸੀਂ ਬੜੀ ਵਾਰ ਪ੍ਰਸ਼ਾਸਨ ਕੋਲ ਬੇਨਤੀ ਕੀਤੀ ਆ, ਲਾਲਜੀਤ ਭੁੱਲਰ ਜੀ ਟਰਾਂਸਪੋਰਟ ਮੰਤਰੀ ਪੰਜਾਬ ਕੋਲ ਵੀ ਗਏ ਆ, ਮੈਂ ਖੁਦ ਵੀ ਗਿਆ ਵਾਂ। ਬਲਦੇਵ ਸਿੰਘ ਬੱਬੂ ਮਾਨ ਪ੍ਰਧਾਨ ਸਾਡੇ ਨਾਲ ਵੀ ਹਮੇਸ਼ਾ ਮੋਢੇ ਨਾਲ ਮੋਢਾ ਜੋੜ ਕੇ ਖਲੋਤੇ ਰਹੇ ਆ। ਉਹਨਾਂ ਦੇ ਚੈਨ ਸਦਕਾ ਕੁਝ ਸਮਾਂ ਚਲੋ ਗੱਡੀਆਂ ਚੱਲੀਆਂ। ਹੁਣ ਇਹ ਜਿਹੜੀਆਂ ਵੀਹ ਗੱਡੀਆਂ ਨਜਾਇਜ਼ ਚ- ਚ- ਚੱਲ ਰਹੀਆਂ ਨੇ, ਜਿਨ੍ਹਾਂ ਦੇ ਵਿੱਚ ਕਿੰਨੀਆਂ ਹੀ ਨਜਾਇਜ਼ ਗੱਡੀਆਂ ਚੱਲ ਰਹੀਆਂ ਨੇ, ਜਿਨ੍ਹਾਂ ਦੇ ਕਾਗਜ਼ ਕੋਈ ਨੇ, ਗੱਡੀਆਂ ਕੋਈ ਨੇ, ਚੈਸੀ ਨੰਬਰ ਕੋਈ ਆ, ਇੰਜਨ ਨੰਬਰ ਕੋਈ ਆ, ਗਾਂਢਵੀਂ ਧਾਰ ਦੇ ਨਾਲ ਇਹ ਚੱਲ ਰਹੀਆਂ ਨੇ। ਇਹਨਾਂ ਵੀਹਾਂ ਨੇ ਸਾਨੂੰ ਬੇਰੁਜ਼ਗਾਰ ਕਰਕੇ ਰੱਖ ਦਿੱਤਾ। ਸਰਕਾਰ ਦਾ ਦਾਅਵਾ ਆ ਸਰਕਾਰ ਬੇਰੁਜ਼ਗਾਰ ਦੇ ਦੁਆਰ, ਪਰ ਅੱਜ ਬੇਰੁਜ਼ਗਾਰ ਸਰਕਾਰ ਦੇ ਦੁਆਰ ਬੇਨਤੀ ਕਰਦੀ ਹੈ ਵੀ ਸਾਡੀ ਬਾਂਹ ਫੜੋ, ਸਾਡਾ ਰੁਜ਼ਗਾਰ ਕਾਇਮ ਕਰੋ, ਸਾਡੀਆਂ ਗੱਡੀਆਂ ਨੂੰ ਪਰਮਿਟ ਨਵੇਂ ਦਿਓ, ਭਾਵੇਂ ਵੱਡੀਆਂ ਗੱਡੀਆਂ ਦਾ ਇੱਕ ਇੱਕ ਦੇ ਦਿਓ, ਦੋ ਦੋ ਭਾਈਵਾਲਾਂ ਨੂੰ ਇੱਕ ਇੱਕ ਵੱਡੀ ਗੱਡੀ ਦਾ ਪਰਮਿਟ ਦੇ ਦਿਓ, ਜਿਹਦੇ ਨਾਲ ਸਾਡੇ ਪਰਿਵਾਰਾਂ ਦਾ ਰੁਜ਼ਗਾਰ ਚੱਲ ਸਕੇ। ਕੋਈ ਦਿਹਾੜੀਆਂ ਕਰਨ ਨੂੰ ਮਜਬੂਰ ਆ, ਕੋਈ ਮਰਨ ਨੂੰ ਮਜਬੂਰ ਆ। ਅਸੀਂ ਕਈ ਵਾਰਾਂ ਆਰਟੀਏ ਸਾਹਿਬ ਕੋਲ ਜਾ ਕੇ, ਜੀਐਮ ਟੂ ਕੋਲ ਜਾ ਕੇ ਵੀ ਬੇਨਤੀ ਫਰਿਆਦ ਕੀਤੀ ਆ। ਆ ਹਾਈ ਕੋਰਟ ਦੇ ਨੋਟਿਸ ਵੀ ਦਿੱਤੇ ਗਏ ਨੇ, ਆ ਤੁਹਾਡੇ ਸਾਹਮਣੇ ਆ, ਵੀ ਇਹ ਨਜਾਇਜ਼ ਗੱਡੀਆਂ ਨੂੰ ਬੰਦ ਕੀਤਾ ਜਾਵੇ, ਨਜਾਇਜ਼ ਗੱਡੀਆਂ ਨੂੰ ਬੰਦ ਕੀਤਾ ਜਾਵੇ ਤੇ ਸਾਡੀਆਂ ਗੱਡੀਆਂ ਦੇ ਚਲਾਉਣ ਬਾਰੇ ਵੀ ਸਾਡਾ ਕੋਈ ਉਪਰਾਲਾ ਕੀਤਾ ਜਾਵੇ। ਮਾਨ ਸਾਹਿਬ ਦੇ ਦੁਆਰ ਵੀ ਸਾਡੀ ਪੇਸ਼ਕਸ਼ ਆ, ਉਹਨਾਂ ਦੇ ਦਰਬਾਰ 'ਚ ਵੀ ਸਾਡੀ ਹਾਜ਼ਰੀ ਲੱਗਦੀ ਆ। ਵਿਸ਼ਵਾਸ ਸਾਨੂੰ ਪ੍ਰਸ਼ਾਸਨ ਦਿਵਾਉਂਦਾ, ਅਜੇ ਤੱਕ ਕਿਸੇ ਨੇ ਸਾਨੂੰ ਅਸਲੀ ਰੂਪ ਨਹੀਂ ਵਿਖਾਇਆ ਵੀ ਆਓ ਜੀ ਤੁਹਾਡਾ ਅਸੀਂ ਆਹ ਰੁਜ਼ਗਾਰ ਦਾ ਦਾਅਵਾ ਕਰਦੇ ਹਾਂ ਜਾਂ ਆਹ ਕਰਦੇ ਹਾਂ ਜਾਂ ਉਹ ਕਰਦੇ ਹਾਂ।
ਅਗਲਾ ਸੰਘਰਸ਼ ਕੀ ਹੋਊਗਾ?
ਸਾਡਾ ਅਗਲਾ ਸੰਘਰਸ਼ ਵੱਧ ਤੋਂ ਵੱਧ ਇਹ ਹੋਏਗਾ ਕਿ ਜੇ ਅਸੀਂ ਨਾ ਸਾਨੂੰ ਉਹ ਰੁਜ਼ਗਾਰ ਦਿੱਤਾ ਗਿਆ ਆ, ਨਾ ਜਾਲੀ ਗੱਡੀਆਂ ਬੰਦ ਕੀਤੀਆਂ ਗਈਆਂ, ਅਸੀਂ ਬੱਸ ਸਟੈਂਡ ਤੇ ਖਲੋ ਕੇ ਸੰਘਰਸ਼ ਕਰਾਂਗੇ ਜੀਐਮ ਦੇ ਖਿਲਾਫ, ਆਰਟੀਏ ਦੇ ਖਿਲਾਫ। ਉਸ ਤੋਂ ਅੱਗੇ ਅਸੀਂ ਵੱਡਾ ਪ੍ਰੋਗਰਾਮ ਐਕਸ਼ਨ ਇਹ ਕਰਾਂਗੇ ਕਿ ਜੇ ਸਾਨੂੰ ਪਰਮਿਟ ਨਾ ਦਿੱਤੇ ਗਏ, ਅਸੀਂ ਖੁਦਕਸ਼ੀ ਕਰਨ ਨੂੰ ਤਿਆਰ ਹੋਵਾਂਗੇ, ਬੱਸਾਂ ਦੇ ਵਿੱਚ ਵੜ ਕੇ ਬੱਸਾਂ ਨੂੰ ਅੱਗ ਲਾ ਕੇ ਮਰਨ ਨੂੰ ਤਿਆਰ ਹੋਵਾਂਗੇ। ਪ੍ਰਸ਼ਾਸਨ ਨੂੰ ਬੇਨਤੀ ਆ ਕਿ ਇਹ ਦਬਾਅ ਟਾਈਮ ਨਾ ਆਉਣ ਦਿੱਤਾ ਜਾਵੇ ਤੇ ਰੁਜ਼ਗਾਰ ਵਾਲਿਆਂ ਨੂੰ, ਬੇਰੁਜ਼ਗਾਰ ਵਾਲਿਆਂ ਨੂੰ ਰੁਜ਼ਗਾਰ ਦਾ ਮੁਹੱਈਆ ਕਰਾਇਆ ਜਾਵੇ। ਉਹਨਾਂ ਦੀ ਮਿਹਰਬਾਨੀ, ਉਹਨਾਂ ਦਾ ਧੰਨਵਾਦ, ਸਾਡੀ ਬੇਨਤੀ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, Doctor G S Dhingra anaesthesia and critical care, Doctor Gurvinderpal Singh ਦਿਮਾਗੀ ਰੋਗਾਂ ਦੇ ਮਾਹਿਰ, Doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ ਕੇ ਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.